ਨਮਸਕਾਰ ਦੋਸਤੋ, ਅੱਜ ਦੀ ਸਾਡੀ ਵੀਡੀਓ ਦਾ ਟੌਪਿਕ ਹੈਗਾ ਲਾਈਪੋਮਾ। ਲਾਈਪੋਮਾ ਇੱਕ ਕਾਮਨ ਪ੍ਰੋਬਲਮ ਹੋ ਗਈ ਹੈ। ਆਮ ਤੁਹਾਨੂੰ ਹਰ ਦੂਸਰੇ ਤੀਸਰੇ ਇਨਸਾਨ ਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਉਹਦੀ ਚਮੜੀ ਦੇ ਵਿੱਚ ਨਾ ਕੁਝ ਫੈਟ ਦੀਆਂ ਗੱਠਾਂ ਬਣ ਜਾਂਦੀਆਂ। ਉਹ ਜਿਹੜੀਆਂ ਗੱਠਾਂ ਹੁੰਦੀਆਂ, ਉਹਨੂੰ ਹੱਥ ਲਾਏ ਦੇ ਉੱਤੇ ਵੀ ਮਹਿਸੂਸ ਹੁੰਦੀਆਂ। ਬਹੁਤ ਵਾਰ ਇਹਨਾਂ ਦੇ ਵਿੱਚ ਪੇਨ ਨਹੀਂ ਹੁੰਦੀ, ਲੇਕਿਨ ਬੁਰੀਆਂ ਲੱਗਦੀਆਂ, ਲੱਤਾਂ ਦੇ ਉੱਤੇ, ਬਾਹਾਂ ਦੇ ਵਿੱਚ ਉੱਭਰੀਆਂ ਹੁੰਦੀਆਂ। ਕਈ ਲੋਕ ਬਹੁਤ ਪਰੇਸ਼ਾਨ ਹੁੰਦੇ, ਕਹਿੰਦੇ ਜੀ ਪੰਜਾਹ ਪੰਜਾਹ, ਚਾਲੀ ਚਾਲੀ ਗੱਠਾਂ ਹੋ ਗਈਆਂ ਬਾਡੀ ਦੇ ਵਿੱਚ, ਕਰੀਏ ਕੀ? ਸਰਜਨ ਤੋਂ ਜਾਂਦੇ ਆ, ਉਹ ਕਹਿੰਦਾ ਘਟਾ ਲਓ। ਕਿੰਨੀਆਂ ਘਟਾਈਏ? ਇੱਕ ਦੋ ਤਾਂ ਹੁਣ ਤਾਂ ਚਲੋ ਬੰਦਾ ਆਪਰੇਸ਼ਨ ਦੇ ਨਾਲ ਬਾਹਰ ਕਰ ਲੈਂਦਾ, ਲੇਕਿਨ ਮਲਟੀਪਲ ਟਾਈਮ ਹੋ ਰਹੀਆਂ। ਦੋਸਤੋ, ਇਹਦਾ ਨਾ ਬਹੁਤ ਸਿੰਪਲ ਹੱਲ ਦੱਸਣ ਲੱਗਾ, ਜਿਹੜਾ ਆਯੁਰਵੇਦ ਦੇ ਵਿੱਚ ਬਹੁਤ ਪਾਰਟਿਕੂਲਰ ਹੈ ਔਰ ਇਫੈਕਟਿਵ ਵੀ ਹੈਗਾ। ਕਿਸੇ ਵੀ ਅੱਛੀ ਕੰਪਨੀ ਦੀ ਇੱਕ ਟੈਬਲੇਟ ਦੱਸਣ ਲੱਗਾ, ਉਹ ਲੈ ਲਓ। ਉਹਦਾ ਨਾਮ ਹੈਗਾ ਕਾਚਨਾਰ ਗੁੱਗਲ। ਕਾਚਨਾਰ ਇੱਕ ਇੱਦਾਂ ਦੀ ਜੜੀ ਬੂਟੀ ਹੈ, ਇੱਦਾਂ ਦਾ ਦੀ ਔਸ਼ਧੀ ਹੈ, ਕਿਸੇ ਵੀ ਤਰ੍ਹਾਂ ਦੀ ਗੱਠ ਹੋਵੇ, ਚਾਹੇ ਉਹ ਬਹੁਤ ਬੜੀ ਤੋਂ ਬੜੀ ਵੀ ਹੋਵੇ ਬਾਡੀ ਦੇ ਅੰਦਰ, ਉਹਨੂੰ ਵੀ ਹੌਲੀ ਹੌਲੀ ਡਿਸੋਲਵ ਕਰ ਦਿੰਦੀ ਹੈ। ਕਾਚਨਾਰ ਗੁੱਗਲ ਦੀ ਡੋਜ਼ ਦੋ ਟੈਬਲੇਟ ਸਵੇਰ ਨੂੰ, ਦੋ ਸ਼ਾਮ ਨੂੰ, ਕੋਸੇ ਪਾਣੀ ਦੇ ਨਾਲ ਰੋਟੀ ਤੋਂ ਪਹਿਲਾਂ ਲੈ ਲਓ। ਦੋਸਤੋ, ਜਿਹੜੇ ਲੋਕ ਕਹਿੰਦੇ ਆ ਕਿ ਬਵਾਸੀਰ ਦੇ ਮੌਕੇ ਵੀ ਹੋ ਚੁੱਕੇ ਆ ਔਰ ਉਹ ਵੀ ਕੀ ਕਹਿੰਦੇ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਆ, ਆਪਰੇਸ਼ਨ ਤੋਂ ਬਿਨਾਂ ਉਹਨਾਂ ਨੂੰ ਕੋਈ ਹੱਲ ਨਹੀਂ ਦਿਖਦਾ, ਇਸ ਔਸ਼ਧੀ ਦੇ, ਇਸ ਟੈਬਲੇਟ ਦੇ ਇਸਤੇਮਾਲ ਦੇ ਨਾਲ ਉਹ ਮਹਿਸੂਸ ਕਰੂਗੇ ਕਿ ਉਹਨਾਂ ਨੂੰ ਕੁਛ ਮਹੀਨਿਆਂ ਦੇ ਵਿੱਚ ਹੀ ਪਰਮਾਨੈਂਟ ਰਾਹਤ ਮਿਲ ਗਈ। ਇਹ ਜਿੰਨੀਆਂ ਅਨਨੈਸੈਸਰੀ ਬਾਡੀ ਦੀਆਂ ਗਰੋਥਸ ਹੁੰਦੀਆਂ, ਉਹਨਾਂ ਨੂੰ ਤਾਂ ਡਿਸੋਲਵ ਕਰਦੀ ਕਰਦੀ ਆ, ਬਾਡੀ ਦਾ ਕੋਲੈਸਟਰੋਲ ਲੈਵਲ ਵੀ ਘਟਾਉਂਦੀ ਹੈ, ਜਿਹੜਾ ਬੈਡ ਫੈਟ ਹੈਗੀ ਹੈ ਬਾਡੀ ਦੀ ਡਿਸੋਲਵ ਕਰ ਦਿੰਦੀ। ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ। ਅਸ਼ਵਨੀ ਸਰ ਨੂੰ, ਥਰਡ ਆਈ ਦੀ ਪੂਰੀ ਟੀਮ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾਉਂਦੇ ਆ। ਜੈ ਹਿੰਦ।